ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਇਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਅਮਿਤ ਸ਼ਾਹ ਦੀ ਅਰਥੀ ਫੂਕ ਮੁਜ਼ਾਹਰਾ ਅਤੇ ਰੋਸ ਮਾਰਚ ਕੀਤਾ ਗਿਆ। ਇਸ ਰੋਸ ਮਾਰਚ ਦੇ ਵਿੱਚ ਬਰਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਕਾਲਾ ਢਿੱਲੋਂ ਨੇ ਵੀ ਹਿੱਸਾ ਲਿਆ। ਆਗੂਆਂ ਨੇ ਕਿਹਾ ਹੈ ਕਿ ਅਮਿਤ ਸ਼ਾਹ ਬੜੇ ਹੀ ਸਤਿਕਾਰਯੋਗ ਅਹੁਦੇ ਤੇ ਵਿਰਾਜਮਾਨ ਹਨ ਤੇ ਉਹਨਾਂ ਨੂੰ ਪਹਿਲਾਂ ਤੁਲਣਾ ਚਾਹੀਦਾ ਹੈ ਤੇ ਫਿਰ ਬੋਲਣਾ ਚਾਹੀਦਾ ਹੈ ਤੇ ਅਪਮਾਨਜਨਕ ਟਿੱਪਣੀ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ।
ਦੇਖੋ, ਮੈਂ ਜਿਹੜੀ ਅਮਿਤ ਸ਼ਾਹ ਜੀ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਜਿਹੜੇ ਗਲਤ ਸ਼ਬਦਾਵਲੀ ਵਰਤੀ, ਉਹਦੀ ਅ, ਘੋਰ ਸ਼ਬਦਾਂ ਨਿੰਦਾ ਕਰਦਾ ਔਰ ਮੈਂ ਅਸਤੀਫੇ ਦੀ ਮੰਗ ਕਰਦਾ ਸੀ। ਆਪਣੀ ਪਾਰਟੀ ਵੱਲੋਂ ਵੀ ਅ, ਰੋਸ ਮਾਰਚ ਕਰਕੇ ਉਹਨਾਂ ਦੇ ਖਿਲਾਫ ਤੇ ਹੁਣ ਇਸ ਤੋਂ ਬਾਅਦ ਡੀਸੀ ਨੂੰ ਮੈਮੋਰੰਡਮ ਦੇਣ ਵਾਸਤੇ ਵੀ ਜਾਣਾ ਵੀ ਤਾਂ ਕਿ ਜਿਹੜਾ ਉਹਨਾਂ ਤੋਂ ਜ਼ਿਆਦਾ ਅਸਤੀਫਾ ਲਿਆ ਜਾਵੇ। ਜੇਕਰ ਉਹ ਅਸਤੀਫਾ ਨਹੀਂ ਦਿੰਦੇ ਤਾਂ ਉਹਨਾਂ ਨੂੰ ਬਰਖਾਸਤ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਹਮੇਸ਼ਾ ਇੱਥੋਂ ਦੇ ਲੋਕਾਂ ਨੂੰ ਜਾਤਾਂ ਮਜ਼ਹਬਾਂ ਦੇ ਤੇ ਜਿਹੜਾ ਹੈਗਾ ਅ, ਧਰਮਾਂ ਦੇ ਵਿੱਚ ਵੰਡਣ ਦੀ ਕੋਸ਼ਿਸ਼ ਕੀਤੀ ਹੈ। ਸਮਾਜ ਦੇ ਇੱਕ ਭਾਈਚਾਰਕ ਸਾਂਝ ਨੂੰ ਤੋੜਨ ਦੀ ਗੱਲ ਕਰਦੇ ਹਮੇਸ਼ਾ ਉਹ, ਤਾਂ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਕਰੜੀ ਨਿੰਦਾ ਕਰਦੇ ਉਹਨਾਂ ਸ਼ਬਦਾਂ ਦੀ।
ਅੱਜ ਜਿਵੇਂ ਹੈਗਾ ਸਾਰੇ ਦੇਸ਼ ਦੇ ਵਿੱਚ ਹੀ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਇਕੱਲੇ ਪੰਜਾਬ ਦੇ ਵਿੱਚ ਹੀ ਹੈ?
ਦੇਖੋ, ਜਿਹੜੇ ਕਾਂਗਰਸ ਪਾਰਟੀ ਵੱਲੋਂ ਜੋ ਪ੍ਰੋਗਰਾਮ ਆ, ਉਹ ਸਾਰੇ ਦੇਸ਼ ਦੇ ਵਿੱਚ ਹੈ। ਬਾਕੀ ਜਿੱਥੇ ਵੀ ਸਾਨੂੰ, ਜਿਵੇਂ ਇੱਥੇ ਮਿਊਨਿਸਪੈਲਿਟੀ ਦੇ ਵਿੱਚ ਜਿਹੜੇ ਸਾਡੇ ਜਿਹੜੇ ਜਥੇਬੰਦੀਆਂ ਨੇ ਤੇ ਜਾਂ ਉਹ ਭਾਈਚਾਰਾ ਸੰਬੰਧ ਲੋਕ ਨੇ ਜਿਹੜਾ ਉਹਨਾਂ ਉਹ ਵੀ ਰੋਸ ਮਾਰਚ ਕਰ ਰਹੇ ਆ, ਅਸੀਂ ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਸਹਿਯੋਗ ਦੇਣ ਲਈ, ਉਹਨਾਂ ਨੂੰ ਅ, ਉਹ ਪਾਰਟਿਸਪੇਟ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਚਲੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਮੇਸ਼ ਕੁਮਾਰ ਹਮਦਰਦ, ਜ- ਪ੍ਰਧਾਨ ਜ- ਕਲਾਸ ਫੋਰ ਯੂਨੀਅਨ, ਜ਼ਿਲ੍ਹਾ ਬਰਨਾਲਾ ਜੀ। ਅੱਜ
ਪ੍ਰਧਾਨ ਜੀ,
ਅਮਿਤ ਸ਼ਾਹ ਦਾ ਪੁਤਲਾ ਮਤਲਬ ਕਿ ਅਰਥੀ ਫੂਕ ਮੁਜ਼ਾਹਰਾ ਹੈ ਔਰ ਸ਼ਾਮਲ ਜਥੇਬੰਦੀਆਂ ਇਹਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ sweeper union, teacher union, class four union, driver union, ਇਹ ਸਾਰੀ ਜਥੇਬੰਦੀਆਂ ਵੱਲੋਂ ਮਤਲਬ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਅਰਥੀ ਫੂਕ ਮੁਜ਼ਾਹਰਾ ਕਰਕੇ ਬਾਜ਼ਾਰ ਦੇ ਵਿੱਚ ਦੀ ਮਾਰਚ ਕਰਕੇ ਅਸੀਂ ਨਗਰ ਕੌਂਸਲ ਤੋਂ ਲੈ ਕੇ ਭਗਤ ਸਿੰਘ ਚੌਕ, ਭਗਤ ਸਿੰਘ ਚੌਕ ਤੋਂ ਲੈ ਕੇ ਨਹਿਰੂ ਚੌਕ, ਫਰਵਾਹੀ ਬਾਜ਼ਾਰ ਵਿੱਚ ਦੀ ਹੋਏ ਹੋ ਕੇ ਜੋੜੇ ਦਰਵਾਜ਼ੇ ਉੱਚੇ ਥੜੇ ਕੋਲੇ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਹੋਇਆ ਹੈ, ਉਹ ਤੇ ਮਤਲਬ ਕਿ ਸਮਾਪਤੀ ਹੋਣੀ ਹੈ ਅਮਿਤ ਸ਼ਾਹ ਦਾ ਪੁਤਲਾ ਸਾੜ ਕੇ ਅਤੇ ਬਾਬਾ ਸਾਹਿਬ ਦੀ ਆਰਤੀ ਕਰਕੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਗੁਲਸ਼ਨ ਕੁਮਾਰ, ਜ਼ਿਲ੍ਹਾ ਪ੍ਰਧਾਨ ਸਫਾਈ ਸੇਵਕ ਯੂਨੀਅਨ, ਨਗਰ ਕੌਂਸਲ ਬਰਨਾਲਾ।
ਅੱਜ ਜਿਹੜਾ ਹੈਗਾ ਨਗਰ ਕੌਂਸਲ ਦੇ ਵਿੱਚ ਤੁਸੀਂ ਇਕੱਠੇ ਹੋਏ ਹੋਏ ਹੋ, ਕੀ ਮਸਲਾ ਹੈ, ਕਿਉਂ ਇਕੱਠੇ ਹੋਣਾ ਪਿਆ?
ਇਹ ਮਸਲਾ ਇਹ ਹੈ ਜੀ, ਪਿਛਲੇ ਦਿਨਾਂ ਦੇ ਵਿੱਚ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸੈਸ਼ਨ ਚੱਲ ਰਿਹਾ ਸੀ ਆਪਣੇ ਮੰਤਰੀਆਂ ਦਾ, ਐਮਪੀਆਂ ਦਾ, ਉੱਥੇ ਜਿਹੜੇ ਆਪਣੇ ਦੇਸ਼ ਦੇ ਸੰਵਿਧਾਨਿਕ ਪਦ ਦੇ ਉੱਪਰ ਬੈਠੇ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਪ੍ਰਤੀ ਬੜੇ ਅਪਸ਼ਬਦਾਂ ਨਾਲ ਉਹਨਾਂ ਦਾ ਨਾਮ ਯੂਜ਼ ਕਰ ਰਹੇ ਨੇ। ਉਹ ਕੀ ਕਹਿ ਰਹੇ ਨੇ ਵੀ ਅੰਬੇਡਕਰ, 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 ਵੀ ਜੇ ਇਦੂੰ ਜ਼ਿਆਦੇ ਇਸ ਤਰ੍ਹਾਂ ਕਿਤੇ ਪਰਮਾਤਮਾ ਦਾ ਨਾਮ ਲਿੱਤਾ ਜਾਂਦਾ ਤਾਂ ਸੱਤ ਜਨਮਾਂ ਦਾ ਸਵਰਗ ਪ੍ਰਾਪਤ ਹੋ ਜਾਂਦਾ।
ਅਸੀਂ ਇੱਥੇ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਵੀ ਆਪਣੇ ਦੇਸ਼ ਦਾ ਸੰਵਿਧਾਨ ਨਿਰਮਾਤਾ ਹੋਵੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਜਿਸ ਨੇ ਹਿੰਦੂ ਕੋਡ ਬਿੱਲ ਪਾਸ ਕਰਾ ਕੇ ਐਡੀ ਵੱਡੀ ਨਾਰੀ ਸ਼ਕਤੀ ਨੂੰ ਸ਼ਕਤੀ ਬਖਸ਼ੀ ਹੈਗੀ ਹੈ, ਔਰਤਾਂ ਨੂੰ ਹਿੱਸੇਦਾਰੀ ਮਿਲਣੀ ਸ਼ੁਰੂ ਹੋ ਗਈ ਹੈ, ਪੜ੍ਹੀਆਂ ਲਿਖੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ, ਤੇ ਅੱਜ ਅਮਿਤ ਸ਼ਾਹ ਜੀ ਇਸ ਗੱਲ ਨੂੰ ਭੁੱਲ ਗਏ ਨੇ ਜੋ ਉਸ ਦੀ ਮਾਤਾ ਨੇ, ਉਸ ਦੀ ਭੈਣ ਨੇ, ਉਸ ਦੀ ਧੀਆਂ ਨੇ, ਉਹ ਜੇ ਪੜ੍ਹੀਆਂ ਲਿਖੀਆਂ ਨੇ ਜਾਂ ਉਹਨਾਂ ਨੂੰ ਜੋ ਬੈਨੀਫਿਟ ਮਿਲ ਰਹੇ ਨੇ, ਉਹ ਸਭ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਦੇਣ ਹੈ ਤੇ ਦੇਸ਼ ਦੇ ਭਾਰਤੀ ਸੰਵਿਧਾਨ ਦੀ ਦੇਣ ਹੈ। ਜੋ ਉਹਨਾਂ ਨੇ ਇਸ ਤਰ੍ਹਾਂ ਦੇ ਅਪਸ਼ਬਦਾਂ ਨਾਲ ਉਹਨਾਂ ਦਾ ਨਾਮ ਨਿਵਾਜਿਆ ਵਾ, ਜਿੰਨਾ ਵੀ ਅਸੀਂ ਦਲਿਤ ਵਰਗ ਹੈ, ਕਈ ਜਥੇਬੰਦੀਆਂ ਸਾਂਝੀਆਂ ਇਕੱਠੀਆਂ ਹੋ ਕੇ ਅੱਜ ਅਸੀਂ ਇਹ ਵਿਰੋਧ ਕਰ ਰਹੇ ਹਾਂ। ਚੌਵੀ ਤਾਰੀਖ ਨੂੰ
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਅੱਜ?
ਚੌਵੀ ਤਾਰੀਖ ਨੂੰ ਪੂਰੇ ਪੰਜਾਬ ਦੇ ਵਿੱਚ ਸਫਾਈ ਸੇਵਕ ਯੂਨੀਅਨ ਪੰਜਾਬ ਤਰਫੋਂ ਜਾਣੇ ਕਿ ਵੀ ਅੱਜ ਹਰ ਨਗਰ ਕੌਂਸਲ ਦੇ ਵਿੱਚ, ਹਰ ਨਗਰ ਨਿਗਮ ਦੇ ਵਿੱਚ, ਪੰਜਾਬ ਦੀ ਹਰ ਨਗਰ ਪੰਚਾਇਤ ਦੇ ਵਿੱਚ ਅਰਥੀ ਫੂਕ।